ਨਸ਼ੇ ਦੇ ਖਿਲਾਫ ਲਗਾਤਾਰ ਫਿਰੋਜ਼ਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ। ਅਲੱਗ-ਅਲੱਗ ਵਿੰਗ ਜਿਹੜੇ ਆ ਉਹ ਨਸ਼ੇ ਦੇ ਖਿਲਾਫ ਕੰਮ ਕਰਦੇ ਹੋਏ ਦਿਖਾਈ ਦੇ ਰਿਹਾ ਹੈ। ਐਨਟੀਐਫ ਵੱਲੋਂ ਵੀ ਜਿਹੜੀਆਂ ਆਪਣੀਆਂ ਵੱਡੀਆਂ ਜਿਹੜੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਸੋਰਸਿਸ ਦੇ ਮੁਤਾਬਿਕ ਜਿਵੇਂ ਵੀ ਜਾਣਕਾਰੀ ਮਿਲਦੀ ਆ ਉਵੇਂ ਹੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਚਲਾ ਕੇ ਤੇ ਉਹਨਾਂ ਨੂੰ ਫੜਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਵੀ ਇੱਕ ਵੱਡੀ ਜਿਹੜੀ ਹੈ ਇੱਕ ਕਾਮਯਾਬੀ ਹਾਸਿਲ ਹੋਈ ਹੈ ਵੀ ਸਮਾਨ ਜਿਹੜਾ ਵੀ ਫੜਿਆ, ਉਹਦੇ ਨਾਲ ਦੋਸ਼ੀ ਵੀ ਜਿਹੜੇ ਫੜੇ ਨੇ। ਤੇ ਸਾਰੀ ਗੱਲ ਕਰਦੇ ਹਾਂ ਵੀ ਐਸਟੀਐਫ ਐਨਟੀਐਫ ਦੇ ਜਿਹੜੇ ਅਧਿਕਾਰੀ ਦੇ ਨਾਲ ਵੀ ਆਖਿਰ ਕਿੰਨੇ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਖੇਪ ਫੜੀ ਹੈ ਤੇ ਉਹਦੇ ਵਿੱਚ ਕਿੰਨੇ ਦੋਸ਼ੀ ਨੇ ਜਿਨ੍ਹਾਂ ਨੂੰ ਫੜਨ ਵਿੱਚ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਸਰ ਨਮਸਕਾਰ ਜੀ।
ਹਾਂਜੀ ਨਮਸਕਾਰ।
ਸਰ, ਅੱਜ ਦੀ ਜਿਹੜੀ ਕਾਮਯਾਬੀ ਹੈ ਉਹ ਕਿਸ ਤਰ੍ਹਾਂ ਦੀ ਹੈ?
ਅ, ਅੱਜ ਅਸੀਂ ਇਹ ਨਾ ਕੱਲ ਰਾਤ ਅ, ਬਗੀਚਾ ਸਿੰਘ ਸਨ of Paramjit Singh ਗੱਟੀ ਰਾਜੋਕੇ ਦਾ, ਥਾਣੇ ਸਦਰ ਫਿਰੋਜ਼ਪੁਰ ਦਾ, ਇਹ ਇਹਦੇ ਪਾਕਿਸਤਾਨ ਲਿੰਕ ਸੀਗੇ। ਇਹਨੇ ਉੱਥੋਂ ਅ, ਆਪਦੀ ਕੰਟਰਾਬੈਂਡ ਮੰਗਾਏ ਆ, ਅਸਾਈਨਮੈਂਟ ਮੰਗਾਈ ਸੀਗੀ ਜਿਹੜੀ ਕਿ ਅ, ਦੋ ਚਾਰ ਗੇੜੇ ਲੱਗੇ ਉਹਨਾਂ ਦੇ ਤੇ ਸਾਡੇ ਨਿਗਾਹ ਸੀਗਾ ਤੇ ਉਹ ਟੋਟਲ weight ਉਹਦਾ ਬਣ ਗਿਆ ਅੱਠ ਕਿਲੋ ਦੋ ਸੌ ਪੰਜਾਹ ਗ੍ਰਾਮ, ਤੇ ਜਿਸ ਨੂੰ ਕਿ ਕੱਲ ਕੈਪਚਰ ਕਰਕੇ ਤੇ ਅੱਜ ਅਸੀਂ ਰਿਮਾਂਡ ਲੈਣ ਚੱਲੇ ਆ। ਤੇ ਅੱਗੇ ਪਹਿਲਾਂ ਵੀ ਉਹਦਾ ਭਰਾ ਤੇ ਅ, ਪਿਤਾ ਜਿਹੜਾ ਉਹਦਾ ਪਰਮਜੀਤ ਸਿੰਘ, ਇਹ ਪਹਿਲਾਂ ਹੀ ਆਲਰੇਡੀ ਫਿਰੋਜ਼ਪੁਰ ਸਦਰ ਦੇ ਪਰਚੇ ਦੇ ਵਿੱਚ ਜੇਲ੍ਹ ਕੱਟ ਰਹੇ ਆ। ਸਾਢੇ ਚਾਰ ਕਿਲੋ ਉਦੋਂ ਬਰਾਮਦ ਹੋਈ ਸੀ ਇਹਨਾਂ ਤੋਂ। ਤੇ ਹੁਣ ਅੱਜ ਅਸੀਂ ਹੋਰ ਜਿਹੜਾ ਅ, ਸਮਾਨ ਬਰਾਮਦ ਕਰਾਂਗੇ ਰਿਮਾਂਡ ਲੈ ਕੇ, ਜੇ ਇਹਦੇ ਕਿਤੇ ਪਿਆ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ।
ਸਰ, ਇਹ ਸਾਰਾ ਪਰਿਵਾਰ ਹੀ ਇਹਨਾਂ ਦਾ ਜ਼ਿਆਦਾਤਰ ਜਿਹੜਾ ਵੀ ਉਹ ਨਸ਼ੇ ਦੇ ਵਿੱਚ ਲਿਪਤ ਦਿਖਾਈ ਦੇ ਰਿਹਾ, ਜਿਵੇਂ ਕਹਿ ਰਹੇ ਹੋ ਵੀ ਤੁਸੀਂ ਦੋ ਜਣੇ ਪਹਿਲਾਂ ਹੀ ਇਹਨਾਂ ਦੇ ਪਰਿਵਾਰਿਕ ਮੈਂਬਰ ਆ ਉਹ ਨਸ਼ੇ ਦੇ ਵਿੱਚ ਜਿਹੜੇ ਆ ਉਹ ਜੇਲ੍ਹ ਦੇ ਅੰਦਰ ਬੰਦ ਨੇ। ਤੇ ਕੀ ਕਾਰਨ ਹੈ ਸਰ ਵੀ ਇੰਨੀਆਂ ਵੱਡੀਆਂ ਜਿਹੜੀਆਂ ਵੀ ਜੇਲ੍ਹ ਦੇ ਅੰਦਰ ਸਜ਼ਾਵਾਂ ਵੀ ਮਿਲਦੀਆਂ ਜਾਂ ਬੰਦ ਵੀ ਹੁੰਦੇ ਆ, ਉਸ ਤੋਂ ਬਾਵਜੂਦ ਵੀ ਇਹ ਕੰਮ ਛੱਡਣ ਨੂੰ ਤਿਆਰ ਨਹੀਂ ਹੁੰਦੇ?
ਇਹ ਜਿਹੜਾ ਆਮ ਤੌਰ ਤੇ ਦੇਖਿਆ ਗਿਆ ਕਿ ਇਹ ਹੁਣ ਇਹ ਬਣ ਹੀ ਗਿਆ ਟ੍ਰੈਂਡ ਵੀ ਮਿਹਨਤ ਨਹੀਂ ਕਰਨੀ ਗੀ, ਤੇ ਜਿਹੜਾ ਬੰਦਾ ਇੱਕ ਪਾਸੇ ਲੱਗ ਜਾਂਦਾ ਬਾਅਦ ਚ, ਹੁਣ ਉਹ ਪਹਿਲਾਂ ਉਹਦਾ ਬਾਪ ਸੀਗਾ, ਬਾਅਦ ਚ ਦੋਵੇਂ ਭਰਾ ਇਹ ਇਨਵੋਲਵ ਹੋ ਗਏ ਆ। ਇਹ ਈਜ਼ੀ ਮਨੀ ਦੇ ਚੱਕਰ ਦੇ ਵਿੱਚ ਸਾਰਾ ਇਹ ਕਰ ਰਹੇ ਆ ਤੇ ਅਹ, ਇਹ ਨਹੀਂ ਧਿਆਨ ਕਰਦੇ ਕਿ ਇਸ ਦਾ ਨੁਕਸਾਨ ਕੀ ਹੈ ਜਾਂ ਸੁਸਾਇਟੀ ਦੇ ਵਿੱਚ ਕੀ ਇਹਦਾ ਅਸਰ ਜਾਣਾ। ਇਹਨਾਂ ਨੂੰ ਕੋਈ ਇਸ ਚੀਜ਼ ਦਾ ਲੈਣਾ ਦੇਣਾ ਨਹੀਂ ਹੈ ਤੇ ਬਸ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਹੀ ਸਾਰਾ ਕੰਮ ਚੱਲ ਰਿਹਾ।
ਸਰ, ਮਤਲਬ ਕਿ ਇਹ ਕਿਸ ਤਰ੍ਹਾਂ ਜਰੀਏ ਦੇ ਨਾਲ ਜਿਹੜੀ ਹੈ ਭਾਰਤ ਦੇ ਇਲਾਕੇ ਦੇ ਵਿੱਚ ਆਈ ਹੈ ਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਕਿਸ ਤਰ੍ਹਾਂ ਮਿਲੀ?
ਸਾਡੇ ਸੋਰਸਿਸ ਨੇ, ਮਤਲਬ ਸਾਡੇ ਸੋਰਸਿਸ ਹੈਗੇ ਆ ਸੁਸਾਇਟੀ ਦੇ ਵਿੱਚ ਚੰਗੇ ਲੋਕ ਜਿਹੜੇ ਉਹ ਦੱਸ ਦਿੰਦੇ ਨੇ ਸਾਨੂੰ ਵੀ ਇਹ ਫੈਮਿਲੀ ਇਨਵੋਲਵ ਆ ਜਾਂ ਕੋਈ ਬੰਦਾ ਕੌ- ਇਸ ਤਰ੍ਹਾਂ ਕੰਮ ਕਰ ਰਿਹਾ। ਤੇ ਇਹ ਆਮ ਜਿਹੜੀ ਆਪਣੀ ਨੜਿੰਨਵੇਂ ਪਰਸੈਂਟ ਜਿਹੜੀ ਹੈਰੋਇਨ ਅਸੀਂ ਤਕਰੀਬਨ ਸੌ ਪਰਸੈਂਟ ਹੀ ਤੁਸੀਂ ਸਮਝ ਲਓ ਇਹ ਪਾਕਿਸਤਾਨ ਤੋਂ ਵਾਇਆ ਡਰੋਨਸ ਹੀ ਆ ਰਹੀ ਹੈ।
ਤੇ ਇਹ ਇਹੀ ਟ੍ਰੈਂਡ ਹੈ ਮੇਨ ਆਪਣੇ ਏਰੀਏ 'ਚ ਤਾਂ।
ਸਰ, ਹੋਰ ਵੀ ਇਹਦੇ ਨਾਲ ਕੜੀ ਜੁੜ ਸਕਦੀ ਆ ਵੀ ਹੋਰ ਵੀ ਜਿਹੜੀ ਇਹਨਾਂ ਦੀ ਚੈਨ ਹੋ ਸਕਦੀ ਆ ਵੀ ਜਿਹਨੂੰ ਤੋੜਨ ਵਾਸਤੇ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ?
ਹਾਂਜੀ ਹਾਂਜੀ ਹੋਰ ਵੀ ਦੇਖਾਂਗੇ ਇਹਨਾਂ ਦਾ ਅ, ਪਾਕਿਸਤਾਨ ਦੇ ਵਿੱਚ ਕਿਹੜੇ ਬੰਦਿਆਂ ਨਾਲ ਲਿੰਕ ਹੈ, ਉੱਥੇ ਆਮ ਕਿਹੜਾ ਬੰਦਾ ਜਿਹੜਾ ਸਮਗਲਰ ਆ ਤੇ ਉਹ ਹੋਰ ਕਿੱਥੇ ਕਿੱਥੇ ਭੇਜ ਰਿਹਾ। ਉਹ ਉਹ ਅਸੀਂ ਮੋਬਾਈਲਸ ਦੇ ਵਿੱਚੋਂ ਜਿਹੜੇ ਇਹਨਾਂ ਤੋਂ ਅ, ਫੜੇ ਆ ਉਸ ਤੋਂ ਅ, ਜਾਣਕਾਰੀ ਹਾਸਲ ਕਰਾਂਗੇ, ਉਹ ਫੋਰੈਂਸਿਕ ਸਾਇੰਸ ਦੀ ਮਦਦ ਲਵਾਂਗੇ ਤੇ ਪਤਾ ਕਰਾਂਗੇ ਕਿ ਇਹਨਾਂ ਦਾ ਹੋਰ ਨੈਟਵਰਕ ਕੀ ਹੈ।
ਸਰ, ਇਹ ਜਿਹੜੇ ਇਹਨਾਂ ਦੇ ਲਿੰਕ ਹੈਗੇ ਆ, ਇਹ ਜੇਲ੍ਹ ਦੇ ਅੰਦਰ ਬੰਦ ਹੁੰਦੇ ਆ ਤੇ ਉਸ ਉਹਦੇ ਨਾਲ ਹੀ ਇਹ ਲਿੰਕ ਜਿਹੜੇ ਬਣ ਜਾਂਦੇ ਆ ਜਾਂ ਕੋਈ ਹੋਰ ਵੀ ਜਰੀਆ ਹੈਗਾ ਜਿਹੜਾ ਇਹਨਾਂ ਦੇ ਪਾਕਿਸਤਾਨ ਦੇ ਵਿੱਚ ਜਿਹੜੇ ਲਿੰਕ ਬਣਦੇ ਆ ਜੀ?
ਇਹਨਾਂ ਦੇ ਲਿੰਕ ਜਿਹੜੇ ਹੈਗੇ ਆ ਨਾ, ਪੱਕੇ ਆ ਲਿੰਕ, ਤੇ ਜਿਵੇਂ ਇੱਕ ਬੰਦਾ ਜੇਲ੍ਹ ਚਲਾ ਜਾਂਦਾ, ਉਹ ਆਪਦਾ ਗਾਂਹ ਦੂਸਰੇ ਬੰਦੇ ਨੂੰ ਇੰਟਰੋਡਿਊਸ ਕਰਾ ਜਾਂਦਾ। ਤੇ ਅਸੀਂ ਇਹ ਨਹੀਂ ਕਹਿੰਦੇ ਕਿ ਜੇਲ੍ਹ ਦੇ ਵਿੱਚੋਂ ਕਾਰੋਬਾਰ ਚੱਲ ਰਿਹਾ, ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਜਿਹੜੇ ਜੇਲ੍ਹ ਦੇ ਵਿੱਚ ਬੰਦੇ ਆ ਉਹ ਅੰਦ- ਮੁਲਾਕਾਤਾਂ ਦੇ ਥਰੂ ਉਹਨਾਂ ਨੂੰ ਦੱਸ ਦੁੱਸ ਦਿੰਦੇ ਆ ਕਿ ਇਸ ਨੰਬਰ ਤੇ ਕਾਲ ਕਰ ਲਓ। ਤੇ ਇਹ ਆਮ ਤੌਰ ਤੇ ਅ, ਜਿਹੜੇ ਹੈਗੇ ਵਰਚੁਅਲ ਨੰਬਰ ਯੂਜ਼ ਕਰਦੇ ਆ ਤੇ ਇੱਕ ਦੂਸਰੇ ਤੋਂ ਗਾਂਹ ਕੰਮ ਚੱਲੀ ਜਾਂਦਾ ਇਹਨਾਂ ਦਾ। ਤੇ ਮੋਡਿਊਲ ਸਾਰੇ ਜਿਹੜੇ ਆ ਉਹ ਹੌਲੀ ਹੌਲੀ ਬਰਸਟ ਕਰੀ ਜਾਂਦੇ ਅਸੀਂ, ਗਾਂਹ ਅੱਗੇ ਹੋਰ ਕਾਮਯਾਬੀ ਵੀ ਹਾਸਲ ਕਰਾਂਗੇ।
ਇਹ ਜੀ ਸਾਡੇ ਨਾਲ ਮੌਜੂਦ ਅਧਿਕਾਰੀ ਐਨਟੀਐਫ ਦੇ, ਜਿਨ੍ਹਾਂ ਨੇ ਦੱਸਿਆ ਵੀ ਅੱਠ ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਆ ਬਰਾਮਦ ਕਰਨ ਵਿੱਚ ਜਿਹੜੀ ਆ ਕਾਮਯਾਬੀ ਹਾਸਿਲ ਹੋਈ ਹੈ, ਜਿਹਦੇ ਵਿੱਚ ਇੱਕ ਸ਼ਖਸ ਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਵੱਡੀ ਗੱਲ ਇਹ ਹੈ ਵੀ ਇਹਦੇ ਪਰਿਵਾਰ ਦੇ ਜਿਹੜੇ ਆ ਦੋ ਜੀ ਪਹਿਲਾਂ ਹੀ ਜਿਹੜੇ ਜੇਲ੍ਹ ਦੇ ਅੰਦਰ ਬੰਦ ਆ, ਉਹ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸੀਗੇ, ਜਿਨ੍ਹਾਂ ਨੂੰ ਫੜ ਕੇ ਤੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਅੰਦਰ ਭੇਜਿਆ ਗਿਆ ਸੀਗਾ। ਲੇਕਿਨ ਹਜੇ ਵੀ ਇਸ ਪਰਿਵਾਰ ਦੇ ਇੱਕ ਜਿਹੜੇ ਜੀ ਹੈ ਉਹ ਇਸ ਕੰਮ ਨੂੰ ਜਿਹੜੇ ਆ ਰੋਕਣ ਦਾ ਨਾਮ ਨਹੀਂ ਲੈ ਰਹੇ ਵੀ, ਜਿਸ ਕਰਕੇ ਜਦੋਂ ਵੀ ਇਨਫੋਰਮੇਸ਼ਨ ਮਿਲਦੀ ਆ ਪਾਕਿਸਤਾਨ ਦੇ ਜਰ- ਅ, ਵੱਲੋਂ ਪਾਸਿਓਂ ਡਰੋਨ ਦੇ ਰਾਹੀਂ ਜਿਹੜੀ ਆ ਤਸਕਰੀ ਹੋ ਕੇ ਭਾਰਤ ਦੇ ਇਲਾਕੇ ਵਿੱਚ ਜਦੋਂ ਇਹ ਨਸ਼ੇ ਦੀ ਖੇਪ ਦਾਖਲ ਹੁੰਦੀ ਹੈ, ਇਹਨਾਂ ਦੀ ਜਾਂਚਕਾਰੀ ਦੇ ਵਿੱਚ ਆਉਂਦੀ ਹੈ ਤੇ ਇਹ ਫੜਨ ਦਾ ਉੱਥੇ ਕੰਮ ਕਰਦੇ ਆ। ਤੇ ਵੱਡੀ ਇਹਨੂੰ ਕਾਮਯਾਬੀ ਦੇ ਰੂਪ 'ਚ ਦੇਖਿਆ ਜਾ ਸਕਦਾ ਵੀ ਕਿਉਂਕਿ ਜਿਸ ਤਰ੍ਹਾਂ ਫ- ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਅਲੱਗ-ਅਲੱਗ ਵਿੰਗ ਜਿਹੜੇ ਹੈਗੇ ਆ ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ, ਉਹ ਵਾਕਈ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਹੈ। ਤੇ ਅੱਠ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਹੈਰੋਇਨ ਜਿਹੜੀ ਬਰਾਮਦ ਹੋਈ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੈਸੇਜ ਦਿੰਦੀ ਹੈ ਵੀ ਕਿਸ ਤਰ੍ਹਾਂ ਨਸ਼ੇ ਦਾ ਲੱਕ ਤੋੜਨ ਵਾਸਤੇ ਐਨਟੀਐਫ ਵੱਲੋਂ ਵੀ ਪੁਰਜੋਰ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਉਹਦੇ ਵਿੱਚ ਵੱਡੀਆਂ ਕਾਮਯਾਬੀਆਂ ਜਿਹੜੀਆਂ ਹਾਸਲ ਹੁੰਦੀਆਂ ਵੀ ਦਿਖਾਈ ਦੇ ਰਹੀਆਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਨਸ਼ੇ ਦੇ ਖਿਲਾਫ ਲਗਾਤਾਰ ਫਿਰੋਜ਼ਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ। ਅਲੱਗ-ਅਲੱਗ ਵਿੰਗ ਜਿਹੜੇ ਆ ਉਹ ਨਸ਼ੇ ਦੇ ਖਿਲਾਫ ਕੰਮ ਕਰਦੇ ਹੋਏ ਦਿਖਾਈ ਦੇ ਰਿਹਾ ਹੈ। ਐਨਟੀਐਫ ਵੱਲੋਂ ਵੀ ਜਿਹੜੀਆਂ ਆਪਣੀਆਂ ਵੱਡੀਆਂ ਜਿਹੜੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਸੋਰਸਿਸ ਦੇ ਮੁਤਾਬਿਕ ਜਿਵੇਂ ਵੀ ਜਾਣਕਾਰੀ ਮਿਲਦੀ ਆ ਉਵੇਂ ਹੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਚਲਾ ਕੇ ਤੇ ਉਹਨਾਂ ਨੂੰ ਫੜਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਵੀ ਇੱਕ ਵੱਡੀ ਜਿਹੜੀ ਹੈ ਇੱਕ ਕਾਮਯਾਬੀ ਹਾਸਿਲ ਹੋਈ ਹੈ ਵੀ ਸਮਾਨ ਜਿਹੜਾ ਵੀ ਫੜਿਆ, ਉਹਦੇ ਨਾਲ ਦੋਸ਼ੀ ਵੀ ਜਿਹੜੇ ਫੜੇ ਨੇ। ਤੇ ਸਾਰੀ ਗੱਲ ਕਰਦੇ ਹਾਂ ਵੀ ਐਸਟੀਐਫ ਐਨਟੀਐਫ ਦੇ ਜਿਹੜੇ ਅਧਿਕਾਰੀ ਦੇ ਨਾਲ ਵੀ ਆਖਿਰ ਕਿੰਨੇ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਖੇਪ ਫੜੀ ਹੈ ਤੇ ਉਹਦੇ ਵਿੱਚ ਕਿੰਨੇ ਦੋਸ਼ੀ ਨੇ ਜਿਨ੍ਹਾਂ ਨੂੰ ਫੜਨ ਵਿੱਚ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਸਰ ਨਮਸਕਾਰ ਜੀ।
ਹਾਂਜੀ ਨਮਸਕਾਰ।
ਸਰ, ਅੱਜ ਦੀ ਜਿਹੜੀ ਕਾਮਯਾਬੀ ਹੈ ਉਹ ਕਿਸ ਤਰ੍ਹਾਂ ਦੀ ਹੈ?
ਅ, ਅੱਜ ਅਸੀਂ ਇਹ ਨਾ ਕੱਲ ਰਾਤ ਅ, ਬਗੀਚਾ ਸਿੰਘ ਸਨ of Paramjit Singh ਗੱਟੀ ਰਾਜੋਕੇ ਦਾ ਥਾਣੇ ਸਦਰ ਫਿਰੋਜ਼ਪੁਰ ਦਾ, ਇਹ- ਇਹਦੇ ਪਾਕਿਸਤਾਨ ਲਿੰਕ ਸੀਗੇ। ਇਹਨੇ ਉੱਥੋਂ ਅ, ਆਪਦੀ ਕੰਟਰਾਬੈਂਡ ਮੰਗਾਏ ਆ, ਅਸਾਈਨਮੈਂਟ ਮੰਗਾਈ ਸੀਗੀ ਜਿਹੜੀ ਕਿ ਅ, ਦੋ ਚਾਰ ਗੇੜੇ ਲੱਗੇ ਉਹਨਾਂ ਦੇ ਤੇ ਸਾਡੇ ਨਿਗਾਹ ਸੀਗਾ ਤੇ ਉਹ ਟੋਟਲ weight ਉਹਦਾ ਬਣ ਗਿਆ ਅੱਠ ਕਿਲੋ ਦੋ ਸੌ ਪੰਜਾਹ ਗ੍ਰਾਮ, ਤੇ ਜਿਸ ਨੂੰ ਕਿ ਕੱਲ ਕੈਪਚਰ ਕਰਕੇ ਤੇ ਅੱਜ ਅਸੀਂ ਰਿਮਾਂਡ ਲੈਣ ਚੱਲੇ ਆ। ਤੇ ਅੱਗੇ ਪਹਿਲਾਂ ਵੀ ਉਹਦਾ ਭਰਾ ਤੇ ਅ, ਪਿਤਾ ਜਿਹੜਾ ਉਹਦਾ ਪਰਮਜੀਤ ਸਿੰਘ, ਇਹ ਪਹਿਲਾਂ ਹੀ ਆਲਰੇਡੀ ਫਿਰੋਜ਼ਪੁਰ ਸਦਰ ਦੇ ਪਰਚੇ ਦੇ ਵਿੱਚ ਜੇਲ੍ਹ ਕੱਟ ਰਹੇ ਆ। ਸਾਢੇ ਚਾਰ ਕਿਲੋ ਉਦੋਂ ਬਰਾਮਦ ਹੋਈ ਸੀ ਇਹਨਾਂ ਤੋਂ। ਤੇ ਹੁਣ ਅੱਜ ਅਸੀਂ ਹੋਰ ਜਿਹੜਾ ਅ, ਸਮਾਨ ਬਰਾਮਦ ਕਰਾਂਗੇ ਰਿਮਾਂਡ ਲੈ ਕੇ, ਜੇ ਇਹਦੇ ਕਿਤੇ ਪਿਆ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ।
ਸਰ, ਇਹ ਸਾਰਾ ਪਰਿਵਾਰ ਹੀ ਇਹਨਾਂ ਦਾ ਜ਼ਿਆਦਾਤਰ ਜਿਹੜਾ ਵੀ ਉਹ ਨਸ਼ੇ ਦੇ ਵਿੱਚ ਲਿਪਤ ਦਿਖਾਈ ਦੇ ਰਿਹਾ, ਜਿਵੇਂ ਕਹਿ ਰਹੇ ਹੋ ਵੀ ਤੁਸੀਂ ਦੋ ਜਣੇ ਪਹਿਲਾਂ ਹੀ ਇਹਨਾਂ ਦੇ ਪਰਿਵਾਰਿਕ ਮੈਂਬਰ ਆ, ਉਹ ਨਸ਼ੇ ਦੇ ਵਿੱਚ ਜਿਹੜੇ ਆ ਉਹ ਜੇਲ੍ਹ ਦੇ ਅੰਦਰ ਬੰਦ ਨੇ, ਤੇ ਕੀ ਕਾਰਨ ਹੈ ਸਰ ਵੀ ਇੰਨੀਆਂ ਵੱਡੀਆਂ ਜਿਹੜੀਆਂ ਵੀ ਜੇਲ੍ਹ ਦੇ ਅੰਦਰ ਸਜ਼ਾਵਾਂ ਵੀ ਮਿਲਦੀਆਂ ਜਾਂ ਬੰਦ ਵੀ ਹੁੰਦੇ ਆ, ਉਸ ਤੋਂ ਬਾਵਜੂਦ ਵੀ ਇਹ ਕੰਮ ਛੱਡਣ ਨੂੰ ਤਿਆਰ ਨਹੀਂ ਹੁੰਦੇ?
ਇਹ ਜਿਹੜਾ ਆਮ ਤੌਰ ਤੇ ਦੇਖਿਆ ਗਿਆ ਕਿ ਇਹ ਹੁਣ ਇਹ ਬਣ ਹੀ ਗਿਆ ਟ੍ਰੈਂਡ ਵੀ ਮਿਹਨਤ ਨਹੀਂ ਕਰਨੀ ਗੀ, ਤੇ ਜਿਹੜਾ ਬੰਦਾ ਇੱਕ ਪਾਸੇ ਲੱਗ ਜਾਂਦਾ ਬਾਅਦ ਚ, ਹੁਣ ਉਹ ਪਹਿਲਾਂ ਉਹਦਾ ਬਾਪ ਸੀਗਾ, ਬਾਅਦ ਚ ਦੋਵੇਂ ਭਰਾ ਇਹ ਇਨਵੋਲਵ ਹੋ ਗਏ ਆ। ਇਹ ਈਜ਼ੀ ਮਨੀ ਦੇ ਚੱਕਰ ਦੇ ਵਿੱਚ ਸਾਰਾ ਇਹ ਕਰ ਰਹੇ ਆ ਤੇ ਅਹ, ਇਹ ਨਹੀਂ ਧਿਆਨ ਕਰਦੇ ਕਿ ਇਸ ਦਾ ਨੁਕਸਾਨ ਕੀ ਹੈ ਜਾਂ ਸੁਸਾਇਟੀ ਦੇ ਵਿੱਚ ਕੀ ਇਹਦਾ ਅਸਰ ਜਾਣਾ। ਇਹਨਾਂ ਨੂੰ ਕੋਈ ਇਸ ਚੀਜ਼ ਦਾ ਲੈਣਾ ਦੇਣਾ ਨਹੀਂ ਹੈ ਤੇ ਬਸ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਹੀ ਸਾਰਾ ਕੰਮ ਚੱਲ ਰਿਹਾ।
ਸਰ, ਮਤਲਬ ਕਿ ਇਹ ਕਿਸ ਤਰ੍ਹਾਂ ਜਰੀਏ ਦੇ ਨਾਲ ਜਿਹੜੀ ਹੈ ਭਾਰਤ ਦੇ ਇਲਾਕੇ ਦੇ ਵਿੱਚ ਆਈ ਹੈ ਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਕਿਸ ਤਰ੍ਹਾਂ ਮਿਲੀ?
ਸਾਡੇ ਸੋਰਸਸ ਨੇ, ਮਤਲਬ ਸਾਡੇ ਸੋਰਸਸ ਹੈਗੇ ਆ ਸੁਸਾਇਟੀ ਦੇ ਵਿੱਚ ਚੰਗੇ ਲੋਕ ਜਿਹੜੇ ਉਹ ਦੱਸ ਦਿੰਦੇ ਨੇ ਸਾਨੂੰ ਵੀ ਇਹ ਫੈਮਿਲੀ ਇਨਵੋਲਵ ਆ ਜਾਂ ਕੋਈ ਬੰਦਾ ਕੌ- ਇਸ ਤਰ੍ਹਾਂ ਕੰਮ ਕਰ ਰਿਹਾ। ਤੇ ਇਹ ਆਮ ਜਿਹੜੀ ਆਪਣੀ ਨੜਿੰਨਵੇਂ ਪਰਸੈਂਟ ਜਿਹੜੀ ਹੈਰੋਇਨ ਅਸੀਂ ਤਕਰੀਬਨ ਸੌ ਪਰਸੈਂਟ ਹੀ ਤੁਸੀਂ ਸਮਝ ਲਓ ਕਿ ਪਾਕਿਸਤਾਨ ਤੋਂ ਵਾਇਆ ਡਰੋਨਸ ਹੀ ਆ ਰਹੀ ਹੈ, ਤੇ ਇਹ ਇਹੀ ਟ੍ਰੈਂਡ ਹੈ ਮੇਨ ਆਪਣੇ ਏਰੀਏ 'ਚ ਤਾਂ।
ਸਰ, ਹੋਰ ਵੀ ਇਹਦੇ ਨਾਲ ਕੜੀ ਜੁੜ ਸਕਦੀ ਹੈ ਵੀ ਹੋਰ ਵੀ ਜਿਹੜੀ ਇਹਨਾਂ ਦੀ ਚੈਨ ਹੋ ਸਕਦੀ ਹੈ ਵੀ ਜਿਹਨੂੰ ਤੋੜਨ ਵਾਸਤੇ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ?
ਹਾਂਜੀ ਹਾਂਜੀ ਹੋਰ ਵੀ ਦੇਖਾਂਗੇ ਇਹਨਾਂ ਦਾ ਅ, ਪਾਕਿਸਤਾਨ ਦੇ ਵਿੱਚ ਕਿਹੜੇ ਬੰਦਿਆਂ ਨਾਲ ਲਿੰਕ ਹੈ, ਉੱਥੇ ਆਮ ਕਿਹੜਾ ਬੰਦਾ ਜਿਹੜਾ ਸਮਗਲਰ ਆ ਤੇ ਉਹ ਹੋਰ ਕਿੱਥੇ ਕਿੱਥੇ ਭੇਜ ਰਿਹਾ। ਉਹ ਉਹ ਅਸੀਂ ਮੋਬਾਈਲਸ ਦੇ ਵਿੱਚੋਂ ਜਿਹੜੇ ਇਹਨਾਂ ਤੋਂ ਅ, ਫੜੇ ਆ ਉਸ ਤੋਂ ਅ, ਜਾਣਕਾਰੀ ਹਾਸਲ ਕਰਾਂਗੇ, ਉਹ ਫੋਰੈਂਸਿਕ ਸਾਇੰਸ ਦੀ ਮਦਦ ਲਵਾਂਗੇ ਤੇ ਪਤਾ ਕਰਾਂਗੇ ਕਿ ਇਹਨਾਂ ਦਾ ਹੋਰ ਨੈਟਵਰਕ ਕੀ ਆ।
ਸਰ, ਇਹ ਜਿਹੜੇ ਇਹਨਾਂ ਦੇ ਲਿੰਕ ਹੈਗੇ ਆ, ਇਹ ਜੇਲ੍ਹ ਦੇ ਅੰਦਰ ਬੰਦ ਹੁੰਦੇ ਆ ਤੇ ਉਸ ਉਹਦੇ ਨਾਲ ਹੀ ਇਹ ਲਿੰਕ ਜਿਹੜੇ ਬਣ ਜਾਂਦੇ ਆ ਜਾਂ ਕੋਈ ਹੋਰ ਵੀ ਜਰੀਆ ਹੈਗਾ ਜਿਹੜਾ ਇਹਨਾਂ ਦੇ ਪਾਕਿਸਤਾਨ ਦੇ ਵਿੱਚ ਜਿਹੜੇ ਲਿੰਕ ਬਣਦੇ ਆ ਜੀ?
ਇਹਨਾਂ ਦੇ ਲਿੰਕ ਜਿਹੜੇ ਹੈਗੇ ਆ ਨਾ, ਪੱਕੇ ਹੀ ਆ ਲਿੰਕ, ਤੇ ਜਿਵੇਂ ਇੱਕ ਬੰਦਾ ਜੇਲ੍ਹ ਚਲਾ ਜਾਂਦਾ, ਉਹ ਆਪਦਾ ਗਾਂਹ ਦੂਸਰੇ ਬੰਦੇ ਨੂੰ ਇੰਟਰੋਡਿਊਸ ਕਰਾ ਜਾਂਦਾ।
ਤੇ ਅਸੀਂ ਇਹ ਨਹੀਂ ਕਹਿੰਦੇ ਕਿ ਜੇਲ੍ਹ ਦੇ ਵਿੱਚੋਂ ਕਾਰੋਬਾਰ ਚੱਲ ਰਿਹਾ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਜਿਹੜੇ ਜੇਲ੍ਹ ਦੇ ਵਿੱਚ ਬੰਦੇ ਆ, ਉਹ ਅੰਦ- ਮੁਲਾਕਾਤਾਂ ਦੇ ਥਰੂ ਉਹਨਾਂ ਨੂੰ ਦੱਸ ਦੁੱਸ ਦਿੰਦੇ ਆ ਕਿ ਇਸ ਨੰਬਰ ਤੇ ਕਾਲ ਕਰ ਲਓ। ਤੇ ਇਹ ਆਮ ਤੌਰ ਤੇ ਅ, ਜਿਹੜੇ ਹੈਗੇ ਵਰਚੁਅਲ ਨੰਬਰ ਯੂਜ਼ ਕਰਦੇ ਆ ਤੇ ਇੱਕ ਦੂਸਰੇ ਤੋਂ ਗਾਂਹ ਕੰਮ ਚੱਲੀ ਜਾਂਦਾ ਇਹਨਾਂ ਦਾ। ਤੇ ਮੋਡਿਊਲ ਸਾਰੇ ਜਿਹੜੇ ਆ, ਉਹ ਹੌਲੀ ਹੌਲੀ ਬਰਸਟ ਕਰੀ ਜਾਂਦੇ ਅਸੀਂ, ਗਾਂਹ ਅੱਗੇ ਹੋਰ ਕਾਮਯਾਬੀ ਵੀ ਹਾਸਲ ਕਰਾਂਗੇ।
ਇਹ ਸੀ ਸਾਡੇ ਨਾਲ ਮੌਜੂਦ ਅਧਿਕਾਰੀ ਐਨਟੀਐਫ ਦੇ, ਜਿਨ੍ਹਾਂ ਨੇ ਦੱਸਿਆ ਵੀ ਅੱਠ ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਆ ਬਰਾਮਦ ਕਰਨ ਵਿੱਚ ਜਿਹੜੀ ਹੈ ਕਾਮਯਾਬੀ ਹਾਸਿਲ ਹੋਈ ਹੈ, ਜਿਹਦੇ ਵਿੱਚ ਇੱਕ ਸ਼ਖਸ ਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਵੱਡੀ ਗੱਲ ਇਹ ਹੈ ਵੀ ਇਹਦੇ ਪਰਿਵਾਰ ਦੇ ਜਿਹੜੇ ਆ ਦੋ ਜੀ ਪਹਿਲਾਂ ਹੀ ਜਿਹੜੇ ਜੇਲ੍ਹ ਦੇ ਅੰਦਰ ਬੰਦ ਆ, ਉਹ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸੀਗੇ, ਜਿਨ੍ਹਾਂ ਨੂੰ ਫੜ ਕੇ ਤੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਅੰਦਰ ਭੇਜਿਆ ਗਿਆ ਸੀਗਾ। ਲੇਕਿਨ ਹਜੇ ਵੀ ਇਸ ਪਰਿਵਾਰ ਦੇ ਇੱਕ ਜਿਹੜੇ ਜੀ ਹੈ ਉਹ ਇਸ ਕੰਮ ਨੂੰ ਜਿਹੜੇ ਆ ਰੋਕਣ ਦਾ ਨਾਮ ਨਹੀਂ ਲੈ ਰਹੇ ਵੀ, ਜਿਸ ਕਰਕੇ ਜਦੋਂ ਵੀ ਇਨਫੋਰਮੇਸ਼ਨ ਮਿਲਦੀ ਆ ਪਾਕਿਸਤਾਨ ਦੇ ਜਿਹੜੇ ਅ, ਵੱਲੋਂ ਪਾਸਿਓਂ ਡਰੋਨ ਦੇ ਰਾਹੀਂ ਜਿਹੜੀ ਆ ਤਸਕਰੀ ਹੋ ਕੇ ਭਾਰਤ ਦੇ ਇਲਾਕੇ ਵਿੱਚ ਜਦੋਂ ਇਹ ਨਸ਼ੇ ਦੀ ਖੇਪ ਦਾਖਲ ਹੁੰਦੀ ਹੈ, ਇਹਨਾਂ ਦੀ ਜਾਂਚਕਾਰੀ ਦੇ ਵਿੱਚ ਆਉਂਦੀ ਹੈ ਤੇ ਇਹ ਫੜਨ ਦਾ ਉੱਥੇ ਕੰਮ ਕਰਦੇ ਆ। ਤੇ ਵੱਡੀ ਇਹਨੂੰ ਕਾਮਯਾਬੀ ਦੇ ਰੂਪ 'ਚ ਦੇਖਿਆ ਜਾ ਸਕਦਾ ਵੀ, ਕਿਉਂਕਿ ਜਿਸ ਤਰ੍ਹਾਂ ਫ- ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਅਲੱਗ-ਅਲੱਗ ਵਿੰਗ ਜਿਹੜੇ ਹੈਗੇ ਆ ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ, ਉਹ ਵਾਕਈ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਹੈ। ਤੇ ਅੱਠ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਹੀਰੋਇਨ ਜਿਹੜੀ ਬਰਾਮਦ ਹੋਈ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੈਸੇਜ ਦਿੰਦੀ ਹੈ ਵੀ ਕਿਸ ਤਰ੍ਹਾਂ ਨਸ਼ੇ ਦਾ ਲੱਕ ਤੋੜਨ ਵਾਸਤੇ ਐਨਟੀਐਫ ਵੱਲੋਂ ਵੀ ਪੁਰਜੋਰ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਉਹਦੇ ਵਿੱਚ ਵੱਡੀਆਂ ਕਾਮਯਾਬੀਆਂ ਜਿਹੜੀਆਂ ਹਾਸਲ ਹੁੰਦੀਆਂ ਵੀ ਦਿਖਾਈ ਦੇ ਰਹੀਆਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.